ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਕਸ ਸੂਬੇਦਾਰ ਦਲਜੀਤ ਸਿੰਘ ਸਨ of Baldev Singh, ਪਿੰਡ ਬੀਹਲੇ ਵਾਲਾ, ਜ਼ਿਲ੍ਹਾ ਫਰੀਦਕੋਟ। ਸਾਡੀ ਇੱਕ- ਜੋ ਕਿ ਖਨੌਰੀ ਬਾਰਡਰ ਤੇ ਇੱਕ ਟਰੈਕਟਰ ਤੇ ਦੋ ਟਰਾਲੀਆਂ ਸੀਗੀਆਂ। ਆਹ ਟਰਾਲੀ ਸਾਡੀ ਇੱਕੀ ਤਰੀਕ ਨੂੰ ਤੜਕੇ ਗਿਆਰਾਂ ਤੋਂ ਬਾਰਾਂ ਵਜੇ, ਜਿਹਦੀ ਅਸੀਂ ਪੋਸਟ ਸਾਂਝੀ ਕੀਤੀ ਆ, ਗਿਆਰਾਂ ਤੋਂ ਬਾਰਾਂ ਵਜੇ ਜਿਹੜਾ ਇੰਟਰ ਸਟੇਟ ਬੈਰੀਅਰ ਆ, ਇਹਦੇ ਕੋਲੇ ਖੜੀ ਸੀਗੀ। ਉਸ ਤੋਂ ਨਾਲ ਦੇ ਪਿੰਡ ਦੇ ਸਾਡੇ ਸਾਥੀ ਗਏ ਆ ਟਰਾਲੀ ਟਰੈਕਟਰ ਲੈਣ, ਉਹਨਾਂ ਨੇ ਖੁਦ ਵੇਖੀ ਹੈ ਟਰਾਲੀ ਖੜੀ। ਇੱਕੀ ਤਰੀਕ ਨੂੰ ਗਿਆਰਾਂ ਤੋਂ ਬਾਰਾਂ ਦੇ ਵਿੱਚ ਇਹ ਟਰਾਲੀ ਖੜੀ ਸੀ, ਉਸ ਤੋਂ ਬਾਅਦ ਇਹ ਲਾਪਤਾ ਟਰਾਲੀ। ਜਿਸ ਵੀ ਵੀਰ ਕੋਲ ਹੋਵੇ, ਪਲੀਜ਼ ਰਿਕੁਐਸਟ ਆ, ਮੇਰੇ ਨਾਲ ਕੰਟੈਕਟ ਕਰੇ। ਮੇਰਾ ਨੰਬਰ ਹੈਗਾ ਇਕਾਨਵੇਂ ਚਾਰ ਨੜਿੰਨਵੇਂ ਤਿਰੇਹਠ ਦੋ ਨੱਬੇ। ਪੁਲਿਸ ਨੂੰ ਵੀ ਅਸੀਂ ਦਰਖਾਸਤ ਲਿਖਾਤੀ ਹੈ, ਸਾਰੇ ਥਾਣਿਆਂ 'ਚ ਵੀ ਜਾ ਆਏ ਆ, ਨੇੜੇ ਦੇ ਪਿੰਡਾਂ 'ਚ ਵੀ ਚੈੱਕ ਕਰ ਲਿਆ। ਦੋ ਵਾਰੀ ਸਾਡੀ ਟੀਮ ਗਈ ਹੈ। ਪਹਿਲਾਂ ਟੀਮ ਗਈ ਹੈ ਜਦੋਂ ਟਰੈਕਟਰ ਟਰਾਲੀਆਂ ਲੈਣ, ਉਦੋਂ ਵੀ ਸਾਰੇ ਨੇੜੇ ਤੇੜੇ ਸਾਰੇ ਲੱਭ ਕੇ ਆਏ ਆ। ਉਸ ਤੋਂ ਬਾਅਦ ਦੁਬਾਰਾ ਇਕੱਤੀ ਤਰੀਕ ਨੂੰ ਫਿਰ ਸਾਡੀ ਇੱਕ ਟੀਮ ਗਈ ਹੈ, ਜਿਹੜੇ ਕਿ ਸਾਰੇ ਵੇਖ ਕੇ ਆਏ ਆ, ਕਿਤੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਹੋ ਕੇ ਵੀ ਦਵਾ ਕੇ ਆਏ ਆ। ਉਸ ਤੋਂ ਬਾਅਦ ਜਿਹੜਾ ਇੰਟਰਸਟੇਟ ਬੈਰੀਅਰ ਦੇ ਕੈਮਰੇ ਲੱਗੇ ਆ ਵੱਡੇ, ਉਹ ਕੈਮਰੇ ਪ੍ਰਸ਼ਾਸਨ ਖੋਲ੍ਹ ਸਕਦਾ। ਉਹਨਾਂ ਕੈਮਰਿਆਂ ਦੇ ਵਿੱਚ ਉਹ ਟਰਾਲੀ ਹੋਊਗੀ, ਕਿਹਨੇ ਪਾਈ ਹੈ, ਕਿਹਦੇ ਮਗਰ ਗਈ ਹੈ ਟਰਾਲੀ। ਉਹਨਾਂ ਕੈਮਰਿਆਂ ਨੂੰ ਖੋਲ੍ਹਿਆ ਜਾਵੇ, ਉੱਥੋਂ ਉਹਦੀ ਛਾਣਬੀਣ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।